ਲਓ ਜੀ, ਅੱਜ ਆਪਾਂ ਲੱਗੇ ਆ ਆਮਲੇ ਦਾ ਜੂਸ ਬਣਾਉਣ ਤੇ ਆਮ ਔਲੇ ਲੱਗੇ ਆਪਾਂ ਕੱਟਣ ਹੁਣ, ਤੇ ਆਪਾਂ ਦਿਖਾਵਾਂਗੇ ਤੁਹਾਨੂੰ ਆਮਲੇ ਦਾ ਜੂਸ ਬਣਾ ਕੇ ਅੱਜ ਵੀ ਕਿੰਨਾ ਟੇਸਟੀ ਬਣਦਾ ਇਹ। ਤੇ ਹੁਣ ਆਪਾਂ ਔਲੇ ਕੱਟ ਰਹੇ ਹਾਂ, ਦੇਖੋ। ਥੋੜ੍ਹੇ ਜਿਹੇ ਜੂਸ ਬਣਾਵਾਂਗੇ ਇਹਦਾ ਆਪਾਂ, ਥੋੜ੍ਹਾ ਸਮਾਨ ਪਾ ਕੇ ਵਿੱਚ, ਜਿਹੜਾ ਕਿ ਹੈਲਥ ਲਈ ਵੀ ਬਹੁਤ ਵਧੀਆ, ਸਿਹਤ ਲਈ ਗੁਣਕਾਰੀ ਆਂਵਲਾ ਦਾ। ਸਿਆਣੇ ਦਾ ਕਿਹਾ ਕਹਿੰਦਾ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ। ਇਹ ਸਿਆਣਿਆਂ ਦੀਆਂ ਗੱਲਾਂ ਬਣਾਈਆਂ ਹੋਈਆਂ ਨੇ ਇਹ। ਲਓ ਜੀ, ਆਪਾਂ ਨੇ ਔਲੇ ਕੱਟ ਲਏ ਆ, ਇੱਕ ਦੋ ਰਹਿ ਗਿਆ, ਇਹ ਵੀ ਕੱਟ ਲੈਂਦੇ ਆਪਾਂ। ਕੱਟਣ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਸਮਾਨ ਪਾਵਾਂਗੇ ਇਹਦੇ ਵਿੱਚ।
ਬਸ ਬਹੁਤ ਆ।
ਸਮਾਨ ਲਈ ਬਣੇ। ਲਓ ਜੀ, ਔਲੇ ਲਏ ਆਪਾਂ ਨੇ ਕੱਟ ਤੇ ਹੁਣ ਆਪਾਂ ਜੂਸ ਬਣਾਵਾਂਗੇ ਤੇ ਪੂਰੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਵੀ ਜੂਸ ਕਿਵੇਂ ਤਿਆਰ ਕਰਾਂਗੇ ਆਪਾਂ। ਬਹੁਤ ਹੀ ਟੇਸਟੀ ਤੇ ਮਜ਼ੇਦਾਰ ਜੂਸ ਤਿਆਰ ਹੋਏਗਾ ਤੇ ਤੁਹਾਨੂੰ ਦਿਖਾਉਂਦੇ ਆਪਾਂ ਤਿਆਰ ਕਰਕੇ। ਆਪਾਂ ਲਿਆਉਂਦੇ ਜੂਸਰ ਚੱਕ ਕੇ ਹੁਣ। ਹੋ ਗਿਆ ਕਾਲੀਆਂ ਮਿਰਚਾਂ, ਜੀਰਾ ਤੇ ਕਾਲਾ ਨੂਣ, ਇਹ ਸਮਾਨ ਆਪਣਾ ਵਿੱਚ ਪਾਉਣਾ ਇਹਦੇ। ਤੇ ਦੇਖੋ ਕਿੰਨਾ ਸਵਾਦ ਤੇ ਟੇਸਟੀ ਜੂਸ ਬਣੇਗਾ ਜੀ। ਜੀ ਆਪਾਂ ਨੇ ਵਿੱਚ ਪਾ ਲਿਆ ਆਂਵਲਾ, ਦੇਖੋ, ਤੇ ਵਿੱਚ ਪਾ ਲਾਂਗੇ ਥੋੜ੍ਹੀਆਂ ਕਾਲੀਆਂ ਮਿਰਚਾਂ, ਤੇ
ਨਾਲੇ ਜੀਰਾ,
ਨਾਲ ਜੀਰਾ
ਨਾਲੇ ਕਾਲਾ
ਤੇ ਨਾਲ ਪਾ ਲਾਂਗੇ ਆਪਾਂ ਕਾਲਾ ਨਮਕ।
ਢੱਕਣ ਲਾ ਕੇ। ਇਹ ਨਾ ਪਊਗਾ।
ਤੇ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਪਾਣੀ ਵਿੱਚ, ਪਾ ਦੇ ਪਾ ਦੇ ਸਾਰਾ। ਬੰਦ ਕਰੀ। ਮਿਕਸੀ 'ਚ ਤੇ ਜੂਸਰ ਅਸੀਂ ਚਲਾ ਕੇ ਦੇਖਿਆ, ਚੱਲਿਆ ਨਹੀਂ ਹੈਗਾ ਵਧੀਆ, ਤੇ ਫਿਰ ਮਿਕਸੀ 'ਚ ਬਣਾਇਆ ਸੀ ਹੁਣ ਇਹ। ਤੇ ਆਪਾਂ ਨੇ ਚਾਹ ਪੁਣਨੀ ਨਾਲ ਚੰਗੀ ਤਰ੍ਹਾਂ ਪੁਣ ਲਿਆ ਇਹ। ਤੇ ਜਿਹੜਾ ਇਹਦਾ ਪਾਊਡਰ ਆ, ਪਾਊਡਰ ਵੀ ਸੁਕਾ ਕੇ ਕੰਮ ਆ ਜਾਏਗਾ ਜੀ ਇਹ ਖਾਣ ਦੇ ਬਾਅਦ 'ਚ। ਜਿਹੜਾ ਚੂਰਾ ਪਾਊਡਰ ਬਣ ਜਾਏਗਾ ਇਹਦਾ, ਤੇ ਬਾਅਦ 'ਚ ਇਹ ਵੀ ਖਾਣ ਦੇ ਕੰਮ ਆ ਜਾਏਗਾ। ਇੱਕ ਚੀਜ਼ ਤੋਂ ਆਪਾਂ ਨੇ ਕਈ ਕੰਮ ਲੈ ਲੈਣੇ ਆ।
ਤੇ ਜੂਸ ਬਣ ਕੇ ਤਿਆਰ ਆਪਣਾ।
ਲੈ ਵੀ ਮੰਮੀ ਨੂੰ ਵੀ ਦੇ ਦਿੱਤਾ ਜੂਸ।
ਹਾਂ, ਵਧੀਆ ਨਾ।
ਹੁਣ ਮੇਰੇ ਡੈਡੀ ਵੀ ਪੀਂਦਾ ਪਿਆ।
ਚਲੋ ਜੀ, ਮੈਨੂੰ ਥੋੜਾ ਨਮਕ ਘੱਟ ਲੱਗਿਆ, ਮੈਂ ਥੋੜਾ ਲੂਣ ਹੋਰ ਪਾਇਆ ਵਿੱਚ ਨਮਕ। ਤੇ ਹੁਣ ਆਪਾਂ ਦੇਖਦੇ ਹਾਂ ਖਾ ਪੀ ਕੇ ਇਹ। ਹੂੰ, ਬਹੁਤ ਘੈਂਟ ਆ।
ਖੱਟਾ ਲੱਗ ਰਿਹਾ।
ਥੋੜੀ ਖਟਿਆਸ ਤਾਂ ਹੈਗੀ ਹੈ ਚੱਲ, ਪਰ ਹੈ ਬਹੁਤ ਟੇਸਟੀ ਬਣਿਆ, ਬਹੁਤ ਟੇਸਟੀ ਹੈ ਪੀਣ ਚ,
ਜ਼ਿਆਦਾ ਪਾਈ ਨਾ ਤੈਂ।
ਬਹੁਤ ਵਧੀਆ ਬਣ ਗਿਆ। ਸਾਡੇ ਲੱਗੇ ਹੋਏ ਨੇ ਗਲੀ ਬਣਾਉਣ, ਦੇਖੋ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਪਿੰਡ ਦੀ ਕ੍ਰਿਕਟ ਕਿਵੇਂ ਚੱਲਦੀ ਆ ਪਿੰਡ ਦੀ। ਤੇ ਆਓ ਤੁਹਾਨੂੰ ਦਿਖਾਉਂਦੇ ਆ ਵੀ ਜਦੋਂ ਬਚਪਨ 'ਚ ਕ੍ਰਿਕਟ ਖੇਡੀ ਜਾਂਦੀ ਆ ਪਿੰਡ 'ਚ, ਦੇਖੋ ਕਿਵੇਂ ਖੇਡੀ ਜਾਂਦੀ ਆ। ਦੇਖੋ ਚੱਲ ਰਿਹਾ ਮੈਚ ਇੱਥੇ ਗੁਹਾਰਿਆਂ ਜੀ, ਮੈਚ ਚੱਲ ਰਿਹਾ ਦੇਖੋ ਇੱਥੇ। ਆ ਲਓ, ਆ ਚੱਲ ਰਿਹਾ ਗੁਹਾਰਿਆਂ 'ਚ ਮੈਚ। ਤੇ ਉਹ ਦੇਖ, ਇਹ ਆਓ ਲੈ ਜੀ ਆਨ ਦੇਖੋ, ਆਏ ਦੇਖੋ ਕਰਦਾ ਨਹੀਂ ਕੈਚ, ਨਹੀਂ ਗਿਆ ਪਾਥੀਆਂ 'ਚ ਹੈ। ਜੂਵੀ ਯੁਵਰਾਜ ਸਿੰਘ,
ਚੱਲ।
ਬੜੇ ਬੜੇ ਤਗੜੇ ਤਗੜੇ ਖਿਡਾਰੀ ਆ ਦੇਖੋ। ਆ ਲੈ ਇਹ ਗਈ ਗੇਂਦ, ਚਲੋ ਜੀ।
ਕੀ ਹਾਲ ਚਾਲ ਆ ਦੋਸਤਾਂ?
ਦੋਸਤਾਂ ਦਾ ਠੀਕ ਹੈ, ਤੂੰ ਦੱਸ ਆਪਣਾ ਕਿਵੇਂ ਆ?
ਮੇਰਾ ਤਾਂ ਹਾਲ ਚਾਲ ਵਧੀਆ।
ਵਧੀਆ ਹੈ ਨਾ?
ਓਏ ਯਾਰ ਇਸਕੇ ਲਾਲ ਲਾਲ ਕੇ ਪਿੱਛੇ ਟਰਨ ਕਰੀ ਗਿਆ ਉਹਦੇ।
ਮਿਸ ਹੋ ਗਏ ਮਿਸ। ਜਸਪ੍ਰੀਤ ਬੁਮਰਾਹ ਬੋਲਿੰਗ ਕਰਦੇ ਹੋਏ, ਆ ਲਓ ਜੀ। ਗੇਂਦ ਚੱਕਣ ਜਾਣਾ ਪੈਂਦਾ, ਉਹ ਦਿਖਾ ਦੇ ਕਿੱਥੇ ਜਾਂਦਾ ਗੇਂਦ ਚੱਕਣ।
ਚੱਲ ਆ ਰਹੀ ਆ ਰਹੀ।
ਹੁਣ ਫੇਰ ਜਸਪ੍ਰੀਤ ਬੁਮਰਾਹ ਬੋਲ ਕਰੇਗਾ ਹੁਣ। ਤੇ
ਬੋਲ ਆਇਓ।
ਇਹ ਆਈ ਪੀ ਐਲ ਚ ਅਸੀਂ ਸਸਤਾ ਬੋਲਰ ਖਰੀਦਾ ਹੈ, ਯਾਨੀ ਕਿ ਪੰਜ ਸੌ ਰੁਪਏ ਚ। ਤੇ ਉਹ ਬੈਟਸਮੈਨ ਵੀ ਆਪਾਂ ਨੇ ਸੌ ਸੌ ਰੁਪਏ ਚ ਖਰੀਦੇ ਹੋਏ ਨੇ ਆਈ ਪੀ ਐਲ ਚ। ਤੇ ਇਹ ਜਿਹੜੇ ਫੀਲਡਰ ਆ ਪੰਜਾਹ ਪੰਜਾਹ ਰੁਪਏ ਚ ਖਰੀਦੇ ਹੋਏ ਨੇ। ਰੌਲਾ ਪੈਂਦਾ ਹੁੰਦਾ ਬੋਲਾਂ ਪਿੱਛੇ, ਉੱਥੇ ਬੋਲਰ ਤੇ ਆਪਣਾ ਬੈਟਸਮੈਨ ਦੀ ਆਪਸ ਚ ਝੜਪ ਹੋ ਗਈ, ਦੇਖੋ ਤੂੰ ਤੂੰ ਮੈਂ ਮੈਂ ਹੁੰਦੀ ਹੋਈ। ਤੇ ਪਿੱਛੇ ਕੀਪਰ ਵੀ ਤੂੰ ਤੂੰ ਮੈਂ ਮੈਂ ਕਰਦਾ ਹੋਇਆ।
ਚੱਲ ਆ।
ਮੈਚ ਸਟਾਰਟ, ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਫੇਰ ਮੈਚ ਸਟਾਰਟ ਹੋ ਗਿਆ।
ਫੇਰ
ਦੇਖੋ ਸ਼ਾਮ ਦਾ ਸੂਰਜ ਦੇਖੋ ਕਿੰਨਾ ਵਧੀਆ, ਸਾਹਮਣੇ ਦੇਖੋ ਸੂਰਜ ਕਿੰਨਾ ਵਧੀਆ ਦਿਖ ਰਿਹਾ।
ਕੈਚ ਕਰਾ। ਆ ਨਹੀਂ ਹੁੰਦੀ ਕੈਚ ਮੇਰੇ ਮਿੱਤਰੋ। ਉਈ।
ਤੁਸੀਂ ਦੇਖ ਸਕਦੇ ਹੋ ਸਟੇਡੀਅਮ ਕਿੰਨਾ ਵਧੀਆ, ਦੇਖੋ ਗੁਹਾਰਿਆਂ ਨੂੰ ਇਹਨਾਂ ਨੇ ਫੀਲਡਰ ਬਣਾਇਆ ਹੋਇਆ।
ਫਿਲਟਰ ਨਹੀਂ, ਗਵਾਰਾਂ ਦਾ ਦੋ ਰਨ ਨੇ, ਖੇਤ ਦਾ ਦੋ ਰਨ।
ਇਹ ਆ ਲੋ ਫੇਰ ਬੋਲ, ਅਗਲੀ ਬੋਲ, ਆਓ ਦੇ ਸ਼ਾਨਦਾਰ ਸ਼ਾਟ, ਸਿੱਧੀ ਗੋਬਰ 'ਚ ਜਾਂਦੀ ਹੋਈ ਗੇਂਦ।
ਬੈਠਾ। ਕਿਹੜਾ ਚੈਨਲ ਆ ਬਲੌਗਰ ਸਾਹਿਬ?
ਪਹਿਲਾਂ ਵੀਡੀਓ ਪਾਵਾ ਦੇ ਹੀ ਨਹੀਂ ਬੰਦਾ।
ਹਾਂ, ਭੁੱਲ ਗਿਆ, ਛੱਡ ਦੀ ਵੀਡੀਓ ਪਾਣੀ।
ਹੈ ਨਾ ਯਾਰ, ਐ ਨਹੀਂ ਛੱਡੇ ਕਰਦੇ ਵੀਡੀਓ ਪਾਣੀ, ਵੀਡੀਓ ਪਾਉਂਦੇ ਰਹਿਣੇ ਚਾਹੀਦਾ ਹਰ ਵਕਤ ਹਰ ਸਮੇਂ।
ਮੇਰੇ ਪੇਪਰ ਆ ਗਏ ਸੀ ਵਿੱਚ।
ਪੇਪਰ ਆ ਗਏ ਦੇ। ਕਿਹੜਾ ਚੈਨਲ ਹੈ? ਚੈਨਲ ਦੱਸ ਦੇ।
ਹਾਂ, ਦੋ ਚੈਨਲ ਸੀ, ਇੱਕ ਤਾਂ ਪਤਾ ਨਹੀਂ ਉਹ ਹੋ ਗਿਆ, ਬੈਨ ਹੋ ਗਿਆ।
ਬੈਨ ਹੋ ਗਿਆ ਕਿ?
ਇੱਕ 'ਚ ਮੈਂ ਵੀਡੀਓ ਪਾਉਂਦਾ ਨਹੀਂ ਹੈਗਾ ਹੁਣ।
ਅੱਛਾ, ਤੇਰਾ ਕਿਹੜਾ ਚੈਨਲ ਆ?
ਆਪਣਾ ਹੀ ਹੈ ਜੀ।
ਅੱਛਾ, ਇੱਕ ਆ ਬੈਠਾ ਦੇਖ, ਦਲਜੀਤ ਗੋਸਵਾਮੀ, ਦਲਜੀਤ ਵਲੌਗਰ। ਆ ਦੇਖੋ ਕਣਕ, ਬਹੁਤ ਵਧੀਆ ਕਣਕ ਹੋਈ ਵੀ ਹੈ, ਦੇਖੋ ਚਾਰੇ ਪਾਸੇ ਹਰਿਆਲੀ।
ਮੈਂ ਕੱਲੇ ਵੀ ਨਾ ਬੈਟਸਮੈਨ ਬੈਠ ਪੁੱਛਾ।
ਆ ਲੋ, ਮੈਚ ਫਿਰ ਤੋਂ ਸਟਾਰਟ।
ਠੀਕ ਹੈ, ਮਰਨਾ ਤਾਂ ਵੀ ਨਹੀਂ ਕੋਈ ਜਾਂਦਾ।
ਬਾਲ ਖੋ ਗਈ ਸੀ। ਇਹ ਇਹ ਨਹੀਂ ਜੀ ਨਹੀਂ, ਬੈਟਸਮੈਨ ਹੈ ਨਹੀਂ ਵਧੀਆ। ਗੋਇੰਦ ਫਿੰਕੀ, ਸ਼ਾਟ ਲੱਗਿਆ, ਇਹ ਆਊਟ, ਆਊਟ। ਚਲੋ ਜੀ, ਆਊਟ ਕਰਤਾ। ਹੁਣ ਅੱਗੇ ਬੈਟਸਮੈਨ ਆ ਗਿਆ, ਦੇਖਦੇ ਹਾਂ ਹੁਣ ਕੀ ਕਰਦਾ। ਆਓ ਲੈ ਸ਼ਾਟ, ਇਹ ਚਲੋ ਜੀ, ਸਿੱਧੇ ਕਣਕ 'ਚ ਜਾਂਦੀ ਹੋਈ ਗੇਂਦ।
ਦਸ ਸਕੋਰ।
ਕੀਪਰ ਬਦਲ ਗਿਆ ਹੁਣ, ਉਹ ਬੈਟਸਮੈਨ ਬਣ ਗਿਆ। ਇਹਦੇ ਹੋ ਗਏ ਦਸ ਸਕੋਰ, ਇਹ ਦਸ ਸਕੋਰ ਹੋ ਗਏ। ਤੇ ਇਹ ਆਹ ਲੈ ਮਿਸ, ਗੇਂਦ ਮਿਸ ਹੋ ਗਈ।
ਨਹੀਂ, ਇਸ ਬਾਲ ਕੇ ਦੋ ਰਨ, ਦੋ ਬੋਲ ਹੋ ਗਏ।
ਇਹ ਬਰਸੀਨ ਬਹੁਤ ਵਧੀਆ ਹੋਇਆ ਵਾ। ਦੇਖੋ ਆ ਸਾਗ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਸਰਦੀਆਂ 'ਚ ਇਹੀ ਕੁਝ ਚੱਲਣਾ ਹੁਣ। ਦੇਖੋ ਕਿੰਨੀ ਵਧੀਆ ਬਰਸੀਨ ਹੋਈ ਵੀ ਆ। ਬੋਲ ਇਹ ਇਹਦਾ ਮਿਸ ਕਰੀ ਜਾਂਦਾ ਯਾਰ ਬੋਲਾਂ।
ਆ ਫੁੱਦੂ ਆ।
ਇਹ ਆ ਲੋ ਜੀ, ਚਲੋ ਵੀ ਇਹ ਵੀ ਬੋਲ ਮਿਸ ਯਾਰ, ਬੋਲ ਮਿਸ ਕਰੀ ਜਾਂਦਾ ਯਾਰ ਕਨਾਲ। ਇਹ ਚੱਲ ਬਾਈ, ਗਈ ਕਣਕ 'ਚ। ਅਗਲੀ ਬਾਲ, ਲਾਸਟ ਬਾਲ ਮਿਸ, ਮਿਸ ਹੋ ਗਈ ਇਹ ਵੀ ਬਾਲ।
ਵੈਸੇ ਬੋਲ ਆ ਗਈ,
ਮੰਨੀ ਆ ਗਈ।
ਮੰਨੀ ਜਾਏਗੀ।
ਪਹਿਲੀ ਬੋਲ ਜਾ ਰਹੀ ਆ ਇਹ।
ਚੱਕਾ
Catch out, catch out, out ਹੋ ਗਿਆ।
ਮੰਨੀ ਜਾਏਗੀ, ਮੰਨੀ ਜਾਏਗੀ।
ਕੀ ਬਣਿਆ ਯਾਰ ਤੇਰਾ? ਆਊਟ ਹੋ ਗਿਆ ਤੂੰ।
ਇਹ ਯਾਰ, ਸ਼ਾਟ ਮਾਰਿਆ ਯਾਰ।
ਆਪਾਂ ਦੇਖਦੇ ਹਾਂ, ਇੱਕ ਤਾਂ ਵਿਕਟ ਆਪਾਂ ਨੇ ਗੇਰਤੀ ਤੇ ਦੂਜੀ ਦੇਖਦੇ ਹਾਂ ਹੁਣ ਆਪਾਂ। ਵੇ ਕਿੰਨੀਆਂ ਗੇਂਦਾਂ, ਕਿੰਨੀਆਂ?
ਫੇਰ ਫੇਲ ਹੋ ਗਈ।
ਤਿੰਨ ਬੋਲਾਂ ਇੱਕ ਵਿਕਟ,
ਇਹ ਵੀ ਮਿਸ।
ਦੋ ਰਨ, ਦੋ ਰਨ ਆ ਬਈ।
ਹੋ ਗਿਆ।
ਆ ਜਾ
ਓਏ ਤੋਂ ਘੱਟ ਮਾਰ ਗਿਆ ਮੈਂ ਕਣਕ ਮਾ। ਰੌਲਾ ਪੈ ਗਿਆ ਹੁਣ ਚੌਕੇ ਛੱਕੇ ਦਾ।
ਲੈ ਪਿੰਡੋ ਸੀਤਮਾ।
ਉੱਥੇ ਕੋਈ ਬਾਉਂਡਰੀ ਨਹੀਂ, ਕੋਈ ਕੁਛ ਨਹੀਂ, ਸਿੱਧੀ ਕੁੱਪਾਂ ਦੀ ਸਿਹਤ ਮੰਨੀ ਜਾਂਦੀ ਆ ਬਈ ਪਿੰਡਾਂ 'ਚ ਤਾਂ।
ਚੌਕਾ ਮੰਨੇਗਾ ਚੌਕਾ।
ਇੱਥੇ ਸਮਝ ਲਓ ਵੀ ਗੁਹਾਰੇ ਤੋਂ ਅੱਗੇ ਸਮਝੋ ਚੌਕਾ ਛੱਕਾ, ਨਹੀਂ ਤਾਂ ਫਿਰ ਆਊਟ ਆ ਬੰਦਾ।
ਉਹ ਦੇਖ ਕੇ ਮਾਰੀ ਸ਼ਾਟ, ਤੋਂ ਘੱਟ ਮਾਰੇ।
ਹੁਣ ਤੇ ਫਿਰ ਬੋਲ ਫੇਰ ਤੋਂ
ਓਏ!
ਕੁੱਪ ਚ ਵਜੀ ਜਾ ਕੇ।
ਕਿੰਨੀਆਂ ਹੋ ਗਈਆਂ? ਚਾਰ ਹੋ ਗਈਆਂ, ਪੰਜ ਹੋ ਗਈਆਂ।
ਓ
ਲਾਸਟ
ਓਵਰ ਹੋ ਗਿਆ, ਓਵਰ
ਘੁੰਮੀ ਗਈ।
ਹੈ।
ਓਵਰ ਨਹੀਂ ਹੋ ਗਿਆ।
ਓਵਰ ਹੋ ਗਿਆ, ਓਵਰ ਹੋ ਗਿਆ। ਬਾਈ
ਫੜ ਲੈ, ਕੀ ਕਰ ਰਿਹਾ?
ਆਊਟਸਾਈਡ।
ਬਾਈ ਰੱਖੀ ਹੋਈ ਪਿੱਛੇ ਨਹੀਂ ਹੈ। ਹਾਂ, ਜੋ ਲੈ ਪਿੱਛੇ
ਫੇਰ ਤੋਂ ਬੋਲ। ਉਹ ਖੇਤ ਚ ਮਾਰ ਦਿੱਤੀ।
ਬੋਲ ਖੜਿਆ ਥਾਰਾ।
ਉਹ ਖੇਤ ਚ ਜਿਹੜੀ ਮਾਰਨੀ ਸੀ।
ਮੈਨੂੰ ਯਾਰ ਮੈਨੂੰ ਆਇਆ ਛੋਟ ਸਵਾਦ ਦਾ ਮੈਂ ਲਾਤਾ।
ਉਹਨਾਂ ਤੋਂ ਕਰਦੇ ਪਿਆ ਗੇਂਦ
ਮਾਰੇਗਾ ਇੱਧਰ ਨੂੰ ਫਿਰ।
ਹਰਕ ਨਾਲ।
ਚੱਲ
ਮਾਰਾ ਸਕੋਰ ਟੀਮ ਦੇ ਜਿੱਤਣ ਵਾਸਤੇ।
ਉਹ ਮਾਰਿਆ ਕੁੱਪ ਚ।
ਦੋ ਰਨ।
ਇੱਧਰ ਫੀਲਡਰ ਗਿਰਾ, ਆਪਾਂ ਫੀਲਡਰ ਦਾ ਕੰਮ ਲੈ ਰਹੇ ਆ।
ਗਹਾਰਾਂ ਤੋਂ ਹੁਣ ਫੇਰ ਤੋਂ ਜਾਂਦੀ ਵੀ ਆ ਬੋਲ।
ਮਿੰਦਰੀ ਆ ਵੀ ਉੱਧਰ ਭੱਜ ਜਾ।
ਉਹ ਚੱਕੋ ਗਾਰ, ਮੈਂ ਚੱਕ ਲੈਂਦਾ।
ਖੜੇ ਕਨਾਲ ਗਲਤ ਆ ਯਾਰ ਇੱਧਰ ਇੱਧਰ।
ਓਏ ਓ ਲੈ ਲੈ
ਓਵਰ ਲਓ ਜੀ, ਓਵਰ ਹੋ ਗਿਆ ਆਪਣਾ। ਹੁਣ ਅਗਲਾ ਬੋਲਰ ਆ ਗਿਆ ਤੇ ਉੱਧਰ ਜਾ, ਪਿੱਛੇ ਜਾ ਕਿਤੇ ਥੋੜਾ ਪਿੱਛੇ ਜਾ।
ਬਈ, ਫਿਰ ਤੇਰੀ ਰੱਦ ਹੋ ਜਾਏਗੀ ਤੂੰ।
ਅਗਲਾ ਬੋਲਰ ਆਰੀਅਨ ਆ ਗਿਆ, ਆਰੀਅਨ, ਮਿਸਟਰ ਆਰੀਅਨ।
ਮਿਸਟਰ ਆ ਰਹੀ ਹੈ।
ਚਲੋ
ਦੋ ਰਨ ਵਾਲਾ ਦੇਈ ਨੂੰ।
ਉਹ ਬੱਸ ਦੇਖੀ ਜਾਏਗਾ ਤੰਨੇ ਦੀ ਦਸ ਰਨ।
ਫੇਰ ਤੋਂ ਜਾਂਦੀ ਵੀ ਆ ਬੋਲ। ਗਈ ਨਹੀਂ ਆਰੀਅਨ।
ਹਾਂ,
ਫੇਰ ਆ ਗਿਆ, ਫੜ ਲਈ ਬੋਲ।
ਓਏ ਓਹ ਭੈੜ ਕੋ ਮਾਰ ਤੁਮੇ।
Catch out.
ਚਾਰ ਬੋਲ ਹੋ ਗਏ।
ਆਊਟ ਨਹੀਂ ਹੋਇਆ ਕੀ?
ਓ ਯਾਰ,
ਉਹ ਖੇਤਾਂ 'ਚ ਭੇਜ ਦਿੱਤੀ। ਬੋਲ ਪਾਣ।
ਬਾਰੀ ਆਜ ਕੀ ਪਹਿਲਾ ਪਰ ਅੱਜ ਰੱਦ ਹੋ ਗਿਆ, ਚੰਗਾ ਹੋਇਆ ਕੰਮ।
ਚਲੋ ਕਰਾ ਹੁਣ ਕਲਾ ਕਰਨਾਲ ਪਾਊਗਾ ਬੋਲ।
ਕੈਚ ਕਰ ਸਕਾਂ ਮੈਂ ਆਰ ਆਊਟ ਵੀ ਆ।
ਉਹ ਮਾਰੇ ਖੇਤ ਚ ਪਿੱਛੇ
ਉਹ ਖੇਤ ਦਾ ਆਊਟ ਰੱਖੋ ਦੋਵੇਂ।
ਹਾਂ, ਉਹ ਤਾਂ ਪਿੱਛੇ ਲੱਗ ਗਿਆ।
ਆ ਰਹੀ ਹੈ ਨਾ ਵੀ।
ਆਰਾਮ ਤੇ ਸਟਾਪ ਮਾਰੀ ਜਾਵਾਂਗੇ।
ਇੱਧਰ ਤੋਂ ਬੋਲ ਪਾਊਗੀ ਵੀ ਆ ਬੋਲ।
ਇਸ ਤੇ ਇਸ ਤੇ ਵੀ ਗਾਣੇ ਛੋਟ ਲੱਗ।
ਬੋਲ।
ਬੜਾ ਅਸ਼ਲੀਲ ਲੌਂਡਾ ਹੈ।
ਕੈਚ ਆਊਟ ਆ ਰਹੀ, ਕੈਚ ਆਊਟ ਆ ਰਹੀ, ਆ ਰਹੀ।
ਓ ਬਚ ਗਿਆ ਕੈਚ ਆਊਟ ਤੋਂ।
ਠੀਕ ਹੈ ਯਾਰ, ਕਿੱਥੇ ਬੋਲਣਾ।
ਚਲੋ ਪੰਜਵੀਂ ਬੋਲ ਪੈਂਦੀ ਵੀ ਆ ਹੁਣ। ਗਿਰ ਗਿਆ। ਚਲੋ ਵੀ ਫੇਰ ਲਾਸਟ ਬੋਲ।
ਆਲੂ ਆਲੂ ਆਈ।
ਅਗਲਾ ਬੰਦਾ ਜਾਊਗਾ ਹੁਣ।
ਆਲੂ ਆਲੂ ਆਲੂ।
ਲਓ ਵੀ ਆਪਾਂ ਆ ਗਏ ਹੁਣ ਘਰੇ ਤੇ ਅੱਜ ਦੇ ਬਲੌਗ 'ਚ ਇੰਨਾ ਸੀ ਤੇ ਕ੍ਰਿਕਟ ਖੇਡ ਕੇ ਬਹੁਤ ਨਜ਼ਾਰਾ ਆਇਆ ਬੱਚਿਆਂ ਨਾਲ।